ਨਮਸਕਾਰ ਦੋਸਤੋ, ਜੈ ਬਾਬਾ ਸ਼੍ਰੀ ਚੰਦ ਜੀ ਦੀ। ਅੱਜ ਤੁਹਾਨੂੰ ਪੀਂਘ ਪੁਲਾੜੇ ਦਾ ਮੇਲਾ ਦਿਖਾਉਣੇ ਆ ਜੀ। ਇਹ ਸਥਾਨ ਹੈ ਪੀਂਘ ਪੁਲਾੜੇ ਦਾ, ਮੁੱਖ ਗੇਟ ਹੈ ਜੀ। ਹੁਣ ਆਪਾਂ ਅੰਦਰ ਐਂਟਰ ਹੋ ਗਏ ਆ ਜੀ, ਜਿੱਥੇ ਬਾਬਾ ਸ਼੍ਰੀ ਚੰਦ ਦੀ ਮੂਰਤੀ ਲੱਗੀ ਹੈ। ਇਹ ਬੁਰਜ ਬਣਿਆ ਹੋਇਆ। ਇੱਥੇ ਵੱਡੀ ਗਿਣਤੀ ਵਿੱਚ ਲੋਕ ਆਏ ਨੇ। ਤੁਹਾਨੂੰ ਉੱਪਰ ਦਰਸ਼ਨ ਕਰਾਉਣੇ ਆ ਚੱਲ ਕੇ ਬਾਬਾ ਸ਼੍ਰੀ ਚੰਦ ਜੀ ਦੇ। ਇਹ ਸਥਾਨ ਬਹੁਤ ਸਿੱਧ ਸਥਾਨ ਹੈ ਜੀ। ਆਪ ਦੇਖ ਸਕਦੇ हैं ਕਿ ਇੱਥੇ ਵੱਡੀ ਗਿਣਤੀ ਵਿੱਚ ਆਏ ਲੋਕਾਂ ਦੀ ਜੋ ਸੁੱਖ ਹੈ ਇੱਥੇ ਪੂਰੀ ਹੁੰਦੀ ਹੈ। ਲੋਕ ਇੱਥੇ ਮੱਥਾ ਟੇਕ ਕੇ ਨਤਮਸਤਕ ਹੁੰਦੇ ਨੇ। ਇੱਧਰ ਇੱਕ ਸਰੋਵਰ ਵੀ ਬਣਿਆ, ਬਹੁਤ ਪ੍ਰਾਚੀਨ ਸਰੋਵਰ ਹੈ। ਤੁਸੀਂ ਦੇਖ ਸਕਦੇ ਹੋ, ਇਹ ਸਰੋਵਰ ਬਹੁਤ ਪ੍ਰਾਚੀਨ ਹੈ, ਜਿੱਥੇ ਨਹਾਉਣ ਦੇ ਨਾਲ ਕਈ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ। ਆਓ ਅੱਗੇ ਲੈ ਚੱਲਦੇ ਹਾਂ ਜੀ। ਪੀਂਘ ਪੁਲਾੜਾ, ਜਿੱਥੇ ਪਾਂਡਵਾਂ ਨੇ ਤੇਰ੍ਹਵਾਂ ਅਗਿਆਤਵਾਸ ਇੱਥੇ ਬਿਤਾਇਆ, ਉਹਦੇ ਕੁਛ ਪਲ। ਇਹ ਉਹ ਸਥਾਨ ਹੈ ਜਿੱਥੇ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਾਬਾ ਸ਼੍ਰੀ ਚੰਦ ਦੀ ਇੱਥੇ ਮੂਰਤੀ ਲੱਗੀ ਹੈ, ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਇੱਥੇ ਇੱਕ ਬਹੁਤ ਵੱਡਾ ਸਰੋਵਰ ਹੈ ਜੋ ਪ੍ਰਾਚੀਨ ਕਾਲ ਤੋਂ ਇੱਥੇ ਚੱਲਦਾ ਆ ਰਿਹਾ ਹੈ। ਇੱਥੇ ਮੱਸਿਆ ਵਾਲੇ ਦਿਨ ਹਰੇਕ ਮੱਸਿਆ ਨੂੰ ਵੀ ਇੱਥੇ ਨਹਾਉਣ ਹੁੰਦਾ ਹੈ। ਕਈ ਬਿਮਾਰੀਆਂ ਦੂਰ ਹੁੰਦੀਆਂ ਨੇ। ਇੱਥੇ ਮਨੋਕਾਮਨਾ ਵੀ ਪੂਰਨ ਹੁੰਦੀਆਂ। ਸਿੱਧ ਸਥਾਨ ਹੈ, ਵੀਹ ਕਿੱਲਿਆਂ ਦੇ ਵਿੱਚ ਬਣਿਆ ਇਹ ਪੁਲਾੜੇ ਦਾ ਸਥਾਨ ਪੀਂਘ ਪੁਲਾੜਾ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਚਲੋ ਚਲੋ, ਮੱਥਾ ਟੇਕੋ। ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਚਲੋ ਚਲੋ।
ਰੁਕਣਾ ਨਹੀਂ ਕਿਸੇ ਨੇ, ਰੁਕਣਾ ਨਹੀਂ, ਰਸਤੇ 'ਚ ਨਹੀਂ ਰੁਕਣਾ।
ਚਲੋ ਮੇਰਾ ਉੱਪਰ ਜਾਓ, ਉੱਪਰ ਜਾਓ, ਉੱਪਰ ਜਾਓ। ਚਲੋ ਜੀ, ਚਲੋ ਜੀ, ਚਲੋ ਮੇਰਾ ਵੀਰ, ਚਲੋ ਜੀ, ਆਜੋ ਮੇਰਾ ਵੀਰ, ਆਜੋ ਮੇਰਾ, ਚਲੋ ਮੇਰਾ ਵੀਰ, ਲੱਗੀ ਚਲੋ, ਆਜੋ ਮੇਰਾ ਵੀਰ, ਚਲੋ ਮੇਰਾ ਵੀਰ, ਮੇਰਾ।
ਹਰੇਕ ਇੱਥੇ ਵਰਗ ਦਾ ਬੰਦਾ ਬਿਨਾਂ ਕਿਸੇ ਭੇਦਭਾਵ ਤੋਂ ਆ ਕੇ ਨਤਮਸਤਕ ਹੁੰਦਾ ਜੀ। ਪੀਂਘ ਪੁਲਾੜੇ ਦਾ ਮੇਲਾ ਇਹ ਸਾਲਾਨਾ ਮੇਲਾ ਹੁੰਦਾ ਹੈ। ਚੇਤ ਦੀ ਚੌਦਿਓਂ ਅਤੇ ਚੇਤ ਦੀ ਮੱਸਿਆ ਵਾਲੇ ਦਿਨ ਇਹ ਦੋ ਤਿੰਨ ਦਿਨ ਮੇਲਾ ਭਰਦਾ ਹੈ। ਪਹਿਲਾਂ ਇੱਥੇ ਕਵੀਸਰ ਲੱਗਦੇ ਹੁੰਦੇ ਸੀ, ਅੱਜ ਕੱਲ੍ਹ ਇਹਦਾ ਰੂਪ ਥੋੜ੍ਹਾ ਜਿਹਾ ਬਦਲ ਗਿਆ ਹੈ, ਪਰੰਤੂ ਇੱਥੇ ਲੋਕਾਂ ਦੀ ਸ਼ਰਧਾ ਉਸ ਤਰ੍ਹਾਂ ਬਣੀ ਹੋਈ ਹੈ। ਵੀਹ ਏਕੜ ਦੇ ਵਿੱਚ ਬਣਿਆ ਇਹ ਸਥਾਨ ਪੀਂਘ ਪੁਲਾੜਾ। ਤੁਸੀਂ ਦੇਖ ਸਕਦੇ ਹੋ, ਅੱਜ ਇੱਥੇ ਵੱਡੀ ਗਿਣਤੀ ਵਿੱਚ ਦੂਰ ਦੂਰ ਤੋਂ ਇੱਥੇ ਭਗਤ ਆਏ ਨੇ ਮੱਥਾ ਟੇਕਣ, ਆਪਦੀਆਂ ਮੁਰਾਦਾਂ ਪੂਰੀਆਂ ਕਰਨ ਦੇ ਲਈ। ਇੱਥੇ ਸੁੱਖਾਂ ਸੁੱਖਦੇ ਨੇ, ਜਿਨ੍ਹਾਂ ਦੀ ਸੁੱਖ ਸੁੱਖੀ ਜਾਂਦੀ ਹੈ, ਪੂਰੀ ਹੁੰਦੀ ਹੈ, ਉਹ ਨਿੰਮ ਵੀ ਬੰਨ੍ਹਦੇ ਨੇ ਤੇ ਆਪਦੀ ਅਰਦਾਸ ਵੀ ਇੱਥੇ ਕਰਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਇੱਥੇ ਲੋਕ ਆ ਕੇ ਮੱਥਾ ਟੇਕਦੇ ਨੇ। ਇੱਧਰ ਤੁਹਾਨੂੰ ਦਿਖਾਉਣਾ ਹੈ, ਇਹ ਵਾਪਸੀ ਰਸਤਾ ਹੋ ਗਿਆ ਜੀ। ਵੀਡੀਓ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Vaid Sat Pal Garg Tapa.